ਝੋਨੇ ਦੀ ਕਟਾਈ ਦੇ ਸਮੇਂ ਪੰਜਾਬ ਦੇ ਖੇਤੀਬਾੜੀ ਵਿਭਾਗ ਅਤੇ ਪੰਜਾਬ ਸਰਕਾਰ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾ ਕੇ ਕਿਸਾਨਾਂ ਨੂੰ ਪਰਾਲੀ ਅਤੇ ਫਸਲੀ ਰਹਿੰਦ-ਖੂੰਦ ਨੂੰ ਅੱਗ ਨਾ ਲਾਉਣ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਇਸੇ ਮੁਹਿੰਮ ਦੇ ਤਹਿਤ ਅਜ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਵਿੱਚ ਪਰਾਲੀ ਨੂੰ ਅੱਗ ਨਾ ਲਾਉਣ ਵਾਲੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਖੇਤੀਬਾੜੀ ਵਿਭਾਗ डीसी ਅਤੇ ਵਿਧਾਇਕ अमन ਸ਼ੇਰ ਸਿੰਘ ਸ਼ਹਿਰੀ ਕਲਸੀ ਵੱਲੋਂ ਇੱਕ ਵਿਸ਼ੇਸ਼ ਸਮਾਗਮ ਕਰਵਾ ਕੇ ਸਨਮਾਨਿਤ ਕੀਤਾ ਗਿਆ ਇਸ ਦੇ ਨਾਲ ਹੀ ਉਹਨਾਂ ਕਿਸਾਨਾਂ ਨੂੰ ਵਾਤਾਵਰਣ ਦੇ ਰਾਖੇ ਐਲਾਨ ਕੇ ਸਰਟੀਫਿਕੇਟ ਵੀ ਪ੍ਰਦਾਨ ਕੀਤੇ ਗਏ ਇਸ ਮੌਕੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਤੇ ਵਿਧਾਇਕ ਸ਼ਹਿਰੀ ਕਲਸੀ ਨੇ ਦੱਸਿਆ ਕਿ ਬਰਾਲੀ ਅਤੇ ਫਸਲੀ ਰਹਿੰਦ-ਖੂੰਹਦ ਨੂੰ ਅੱਗ ਨਾ ਲਾਉਣ ਵਾਲੇ ਕਿਸਾਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵਾਤਾਵਰਨ ਦੇ ਰਾਖੇ ਐਵਾਰਡ ਨਾਲ ਸਰਮਾਨਿਤ ਕੀਤਾ ਗਿਆ ਹੈ ਅਤੇ ਜਿਸ ਵੀ ਕਿਸਾਨ ਨੂੰ ਇਹ ਐਵਾਰਡ ਮਿਲਿਆ ਹੈ ਉਸ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਸਬੰਧਤ ਸਰਕਾਰੀ ਦਫ਼ਤਰਾਂ ਵਿੱਚ ਕੋਈ ਵੀ ਕੰਮ ਪੈਂਦਾ ਹੈ ਜਾਂ ਕੋਈ ਮੁਸ਼ਕਲ ਪੇਸ਼ ਆਉਂਦੀ ਹੈ ਤਾਂ ਉਸ ਦਾ ਕੰਮ ਨਿਯਮਾਂ ਦੇ ਅਨੁਸਾਰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਕਿਰਪਾਲ ਸਿੰਘ ਢੱਲੋਂ ਮੁਖ ਖੇਤੀਬੜੀ ਅਫਸਰ ਗਰਦਸ ਸਰ ਕੀ ਪ੍ਰੋਗਰਾਮ ਸੀ ਅੱਜ ਔਰ ਕਿਸ ਤਰ੍ਹਾਂ ਦਾ ਰਿਆ ਰੁਝਾਨ ਜਿਹੜਾ ਪਿਛੇ ਅੱਗ ਲਗਾਉਣ ਬਾਰੇ ਉਹਦੇ ਬਾਰੇ ਥੋੜਾ ਪੂਰਾ ਐਕਸਪਲੇਨ ਕਰਦੇ ਹੋ ਇਸ ਤਰ੍ਹਾਂ ਜੀ ਪਿਛਲੇ ਸਾਲ ਸਾਡੇ ਜ਼ਿਲ੍ਹੇ ਦੇ ਵਿੱਚ 854 ਜਿਹੜੇ ਸਪੌਟ ਆਏ ਸੀ ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਸੀ ਇਸ ਸਾਲ ਸਾਡੇ 399 ਆਏ ਆ ਤੇ ਸਾਡਾ ਜ਼ਿਲ੍ਹਾ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚੋਂ ਦੂਜੇ ਨੰਬਰ ਤੇ ਰਿਹਾ ਵਾ ਅੱਗ ਲੱਗਣ ਦੇ ਵਿੱਚ ਘਟਨਾਵਾਂ ਜਿਹੜੀਆਂ ਨੇ ਘੱਟ ਵਾਪਰਨ ਦੇ ਵਿੱਚ ਤੇ ਸਾਡੇ ਤੋਂ ਕਈ ਜ਼ਿਲ੍ਹੇ ਜਿਹੜੇ ਆ ਉਹਨਾਂ ਦੀ ਜ਼ਮੀਨ ਬਹੁਤ ਘਟਿਆ ਸਾਡੇ ਜ਼ਿਲ੍ਹੇ ਦਾ ਜਿਹੜਾ ਰਕਬਾ ਸੀਗਾ ਉਹ 170000 ਹਕਟੇਆ ਸੀ ਤੇ ਮੇਰੇ ਜਿੰਨੇ ਵੀ ਜ਼ਿਲ੍ਹੇ ਦੇ ਮੁਲਾਜ਼ਮ ਸੀ ਖੇਤੀਬਾੜੀ ਦੇ ਦੂਜੇ ਵਿਭਾਗਾਂ ਦੇ ਵੀ ਅਧਿਕਾਰੀ ਕਰਮਚਾਰੀ ਡਿਊਟੀਆਂ ਤੇ ਲਾਏ ਸੀ ਉਹਨਾਂ ਨੇ ਬੜੀ ਤਨਦੇਹੀ ਨਾਲ ਕੰਮ ਕੀਤਾ ਜਿਹਦਾ ਸਦਕਾ ਇਹ ਅਸੀਂ ਇਸ ਵੇਲੇ ਸਾਨੂੰ ਇਸ ਜ਼ਿਲ੍ਹੇ ਨੂੰ ਮਾਣ ਮਿਲਿਆ ਕਿ ਅਸੀਂ ਪੰਜਾਬ ਦੇ ਵਿੱਚੋਂ ਵਧੀਆ ਨੰਬਰ ਦੂਜੇ ਨੰਬਰ ਤੇ ਆਇਆ। ਸੋ ਕਿੰਨੇ ਕਿਸਾਨ ਨੇ ਜਿਹੜੇ ਗੁਰਦਾਸਪੁਰ ਦੇ ਵਿੱਚ ਐਸੇ ਨੇ ਜਿਨ੍ਹਾਂ ਨੂੰ ਅੱਜ ਸਨਮਾਨ ਪੱਤਰ ਦਿੱਤਾ ਜਾ ਰਿਹਾ। ਇਸ ਵੇਲੇ ਕਿਸਾਨ 150 ਦੇ ਕਰੀਬ ਕਿਸਾਨ ਨੇ ਜਿਹੜੇ ਵੱਖ-ਵੱਖ ਬਲਾਕਾਂ ਚੋਂ ਆਏ ਆ ਜਿਨ੍ਹਾਂ ਨੂੰ ਅੱਜ ਡੀਸੀ ਸਾਹਿਬ, ਐਮਐਲਏ ਸਾਹਿਬ ਸਨਮਾਨ ਸਰਟੀਫਿਕੇਟ ਦੇਣਗੇ। ਇਹ ਜਿਹੜਾ ਸਰਟੀਫਿਕੇਟ ਆ ਇਹਦਾ ਨਾਮ ਰੱਖਿਆ ਵਾਤਾਵਰਨ ਦੇ ਰਾਖੇ। ਇਹ ਸਰਟੀਫਿਕੇਟ ਦਾ ਕਿਸਾਨ ਨੂੰ ਇਹ ਫਾਇਦਾ ਹੋਏਗਾ ਕਿ ਉਹ ਕਿਸੇ ਵੀ ਭਾਗ ਦੇ ਕੋਲ ਆਪਣੇ ਕੰਮ ਕਰਨ ਵਾਸਤੇ ਜਾਏਗਾ ਤੇ ਉਸ ਦਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ ਉਹਨੂੰ ਕਿਸੇ ਲਾਈਨ ਚ ਨਹੀਂ ਲੱਗਣਾ ਪੈਗਾ ਉਹਨੂੰ ਕੋਈ ਠੱਕੇ ਨਹੀਂ ਖਾਣੇ ਪੈਣਗੇ ਅਫਸਰशाही ਜਿਹੜਾ ਉਹਦਾ ਪੂਰਾ ਮਾਨ ਸਤਿਕਾਰ ਕਰੇ ਹੋਰ ਕਿਸਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਕਿਸਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ 854 ਸੀ ਇਸ ਸਾਲ 369 ਆਏ ਨੇ ਤੇ ਅਗਲੇ ਸਾਲ ਇਹ ਕਿਸਾਨ ਵੀਰ ਬਿਲਕੁਲ ਹੀ ਜ਼ੀਰੋ ਵਕਤ ਕਰ ਦੇਣਾ ਪੋਲੂਸ਼ਨ ਨੂੰ ਬਲੋ ਸਾਡੇ ਜਿਹੜੇ ਵਿੱਚ ਕੋਈ ਕਿਸੇ ਵੀ ਨੂੰ ਵੀ ਅੱਗ ਨਾ ਲੱਗੇ ਤੇ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਕਿਉਂਕਿ ਮੈਂ ਹੁਣ ਰਿਟਾਇਰ ਹੋ ਰਿਹਾ ਪ੍ਰਸ਼ਾਸਨ ਨੂੰ ਐਮਐਲਏ ਸਾਹਿਬਾਰੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅਗਲੇ ਸਾਲ ਦੀ ਪਲੈਨਿੰਗ ਹੁਣ ਤੋਂ ਹੀ ਸ਼ੁਰੂ ਕਰ ਦੇਣਾ ਤੇ ਉਹਦੇ ਵਿੱਚ ਜਿਹੜੀ ਸਮੱਸਿਆ ਮੇਨ ਕਿਸਾਨਾਂ ਨੂੰ ਆਈ ਆ ਉਹ ਇਹ ਆਈ ਆ ਕਿ ਜਿਹੜੇ ਕੰਬਾਈਨ ਜਦੋਂ ਕੱਟਦੀ ਆ ਝੋਨਾ ਤੇ ਜਿਹੜਾ ਉਹਦੇ ਨਾਲ ਸੁਪਰ ਐਸਐਮਐਸ ਲੱਗਣਾ ਹੁੰਦਾ ਉਹ ਨਹੀਂ ਲਾਉਂਦੇ ਕੰਬਾਈਨਾ ਵਾਲੇ ਤੇ ਉਹਦੇ ਨਾਲ ਜਿਹੜਾ ਫਲੂਸ ਆ ਉੱਪਰ ਰਹਿ ਜਾਂਦਾ ਜਦੋਂ ਕਟਿੰਗ ਕਰਦੇ ਆ ਤੇ ਉਹ ਜਦੋਂ ਸੁਪਰ ਸੀਡਰ ਨਾਲ ਕਣਕ ਬੀਜਦੇ ਆ ਤੇ ਉਹ ਵਿੱਚ ਆ ਜਾਂਦਾ ਜਿਹੜੀ ਸੰਧੀ ਵਿਧੀ ਵੀ ਕਿਤੇ ਕਿਤੇ ਸਮੱਸਿਆ ਆਉਂਦੀ ਆ ਉਹਦਾ ਕਾਰਨ ਵੀ ਉਹੋ ਹੀ ਆ ਤੇ ਇਸ ਕਰਕੇ ਸਰਕਾਰ ਨੂੰ ਅਸੀਂ ਅਪੀਲ ਵੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਕਵਾਂਗੇ ਕਿ ਤੁਸੀਂ ਅਗਲੀ ਵਾਰ ਕੰਬਾਈਨਾ ਵਾਲਿਆਂ ਕੋਲੋਂ ਜਿਹੜਾ ਸੁਪਰ ਐਸਐਮਐਸ ਆ ਉਹ ਮੰਡੀਟਰੀ ਸਰ ਆਪਣਾ ਮੋਬਾਈਲ ਨੰਬਰ ਬੋਲ ਦਿਓ 93153 86450 ਪਿਛਲੇ ਸਾਲ ਜਿਹੜਾ ਕਿ ਹੁਣ ਜਾ ਰਿਹਾ ਇਹਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਟੋਟਲ ਸਾਡੇ ਇਨਸੀਡੈਂਟ 856 ਸੀ ਉਹ ਜੋ ਸਾਡਾ ਟੀਚਰਸ ਵਿਦ ਹੈਸ ਹੈ ਕਿ ਜ਼ੀਰੋ ਬਰਨਿੰਗ ਦਾ ਕਰਨ ਦਾ ਮਾਨਚੂ ਡਿਪਟੀ ਕਮਿਸ਼ਨਰ ਨਾਟਰ ਹਮਾਂਸ਼ੂ ਅਗਰਵਾਲ ਜੀ ਦੇ ਅਗਵਾਈ ਹੇਠ ਜੋ ਕੈਂਪੇਨ ਚਲਾਈ ਗਈ ਪਹਿਲਾਂ ਤਾਂ ਅਸੀਂ ਜਿਹੜੇ ਹਾਰਟਸਪੌਟ ਸਾਡੇ 15 55 ਵਿਲੇਜ ਹੀ ਉਹਨਾਂ ਨੂੰ ਜਾ ਕੇ ਟਾਰਗੇਟ ਕਰਕੇ ਤੇ ਉਹਨਾਂ ਨੂੰ ਫਾਰਮਰ ਨੂੰ ਜਿਹੜਾ ਸਮਝਾਇਆ ਗਿਆ ਪੰਚਾਇਤਾਂ ਨੂੰ ਸਮਝਾਇਆ ਗਿਆ ਕੋਟੀ ਸਾਹਿਬ ਨੇ ਵੀ ਇੱਕ ਐਲਾਨ ਕੀਤਾ ਸੀ ਕਿ ਜਿਹੜੇ ਪਿੰਡ ਜ਼ੀਰੋ ਬਰਨਿੰਗ ਹੋ ਜਾਣਗੇ ਉਹਨਾਂ ਨੂੰ ਆਪਾਂ 1 ਲੱਖ ਰੁਪਈਆ ਜਿਹੜਾ ਨਾਮ ਅਜੋ ਜਿਹੜੇ ਵਿਕਾਸ ਕਾਰਜ ਨੇ ਉਹ ਆਪਾਂ ਦੇਾਂਗੇ ਸੋ ਉਹ ਉਹ ਜਿਹੜਾ ਟਾਰਗੇਟ ਸਾਡਾ ਸੀ ਲਗਭਗ ਸਾਡਾ 55% ਅਹੀ ਜਿਹੜੇ ਇਨਸੀਡੈਂਟ ਘਟਾਉਣ ਦੇ ਵਿੱਚ ਕਾਮਯਾਬ ਹੋਏ ਆ ਤੇ 55% ਦਾ ਮਤਲਬ ਕਿ ਪੰਜਾਬ ਦੇ ਵਿੱਚ ਦੂਜਾ ਜਾਂ ਤੀਜਾ ਜਿਹੜਾ ਸਾਡਾ ਨੰਬਰ ਆਉਂਦਾ ਵਾ ਜਿਹਦੇ ਵਿੱਚ ਮੈਕਸੀਮੇ ਇਨਸੀਡੈਂਟ ਕਟਿਆ ਸੋ ਉਹ ਉਹ ਜਿਹੜੇ ਜਿਹੜੇ ਕਿਸਾਨਾਂ ਨੇ ਯੋਗਦਾਨ ਪਾਇਆ ਵਧੀਆ ਕੀਤਾ ਕੰਮ ਉਹਨਾਂ ਨੂੰ ਸਨਮਾਨਿਤ ਕਰਨ ਲਈ ਅੱਜ ਸਾਡੇ ਮਾਂਜੋਕ ਡਿਪਟੀ ਕਮਿਸ਼ਨਰ ਜੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਜਿਹਦੇ ਵਿੱਚ ਉਹਨਾਂ ਕਿਸਾਨਾਂ ਨੂੰ ਉਹਨਾਂ ਪਿੰਡਾਂ ਨੂੰ ਸਨਮਾਨਿਤ ਕੀਤਾ ਜਾਏਗਾ ਜਿਹੜੇ ਕਿ ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਦਿਖਾਈ ਹੈ ਜਿਨ੍ਹਾਂ ਨੇ ਨੀਰੋ ਪਰਨਿੰਗ ਕੀਤੀ ਹੈ ਤੇ ਇਹਨਾਂ ਨੂੰ ਵਾਤਾਵਰਣ ਦੇ ਰਖਵਾਲੇ ਤੌਰ ਤੇ ਜਿਹੜਾ ਵਾ ਉਹ ਸਨਮਾਨਿਤ ਕੀਤਾ ਜਾਣਾ ਵਾ ਉਹ ਕਿੰਨੇ ਕਿਸਾਨ ਹਨ ਟੋਟਲ ਲਗਭਗ ਇਹਦੇ ਵਿੱਚ ਕੋਈ 10 10 ਤੋਂ ਲਗਭਗ 15 ਹਰੇਕ ਬਲਾਕ 'ਚ ਹੈ ਇਹਦਾ ਮਤਲਬ ਕਿ ਜੇ ਸਾਡੇ 10 ਬਲਾਕ ਨੇ ਤੇ ਤਕਰੀਬਨ ਜਿਹੜਾ 10000 ਸਰ ਜੀ ਦੇਖਿਆ ਜਾਏ ਤੇ ਆਪਾਂ ਵੀ ਤੁਹਾਡੇ ਨਾਲ ਜਾ ਕੇ ਦੇਖਿਆ ਬਹੁਤ ਜ਼ਿਆਦਾ ਵੇਰ ਕੀਤਾ ਗਿਆ ਤੁਹਾਡੇ ਵੱਲੋਂ ਹਾਂ ਜੀ ਕਹਾਂ ਲੱਗਦਾ ਵੀ ਉਸ ਚੀਜ਼ ਦਾ ਫਾਲ ਮਿਲੇਗਾ ਵੀ ਗਾਂਵ ਲੋਕ ਕਿਹੋ ਜਿਹਾ ਬਿਲਕੁਲ ਸਾਡਾ ਜਿਹੜਾ ਹੁਣ ਆਉਣ ਵਾਲਾ ਸਮਾਂ ਜਿਹੜਾ ਵਾ ਸਾਡਾ ਟਾਰਗੇਟ ਹੋਏਗਾ ਕਿ ਜ਼ੀਰੋ ਬਰਨਿੰਗ ਨੈਕਸਟ ਟਾਈਮ ਨੈਕਸਟ ਚੀਜ਼ ਦਾ ਮੈਂ ਕਿ ਹੁਣ ਤੋਂ ਆਪਾਂ ਦਾਵਾ ਉਹ ਜਿਹੜੀ ਪਲੈਨਿੰਗ ਜਿਹੜੀ ਉਹਦੀ ਬਿਊਤ ਬੰਦੀ ਆ ਉਹ ਕਰਨੀ ਹੈ ਵੀ ਆਪਾਂ ਕਿਵੇਂ ਜਿਹੜੀ ਜ਼ੀਰੋ ਬਰਨਿੰਗ ਕਰਨੀ ਹੈ ਤਾਂ ਅਗਲੇ ਸਾਲ ਜਿਹੜਾ ਵਾਡਾ 1300 ਚ 398 ਜਿਹੜੇ ਨੰਬਰ 369 ਜਿਹੜੇ ਐਕਸੀਡੈਂਟ ਆਇਆ ਉਹ ਬਿਲਕੁਲ ਜ਼ੀਰੋ ਹੋਣਾ ਸੋ ਉਹਦਾ ਹੁਣ ਤੋਂ ਆਪਾਂ ਬਿਊਤ ਬੰਦੀ ਕਰਾਂਗੇ ਪੰਜਾਬ ਚ ਕਿੰਨੇ ਨੰਬਰ ਤੇ ਆਪਣਾ ਜੀ ਆਪਾਂ ਉਧਾਂ ਲਈ 18ਵਾਂ ਨੰਬਰ ਜਿਹੜਾ ਇਸ ਸਟੇਟ ਹੌਣ ਦੇ ਵਿੱਚ ਕਿਸਾਨ ਭਰਾਸੀ ਸਾਡੇ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ ਉਹਨਾਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ ਔਰ ਕਿਸਾਨ ਭਰਾਵਾਂ ਲਈ ਜਿਹੜੇ ਪੰਜਾਬ ਸਰਕਾਰ ਵੱਲੋਂ ਇਹ ਮੋ ਪਰਾਲੇ ਲੈ ਰਹੀ ਆ ਅੱਜ ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਆ ਤਾਂ ਜੋ ਕਿ ਥੋੜੇ ਸਮੇਂ ਬਾਅਦ ਉਹਨਾਂ ਨੂੰ ਜਿਹੜੇ ਜਿਹੜੇ ਚਾਹੇ ਕਿਸਾਨ ਹਟਾ ਨੇ ਚਾਹੇ ਛੱਡਿਆ ਜਿੰਨਾ ਵੀ ਕੋਈ ਕਿਸਾਨ ਜਿਹੜੇ ਰਾਤ ਨੂੰ ਹੁੰਦੇ ਸੀ ਉਹਨਾਂ ਨੂੰ ਰਾਤ ਨੂੰ ਮੰਡੀ ਦੇ ਵਿੱਚ ਖੱਜਲ ਖਰਾਬੀ ਜਿਹੜੀ ਹੁੰਦੀ ਸੀ ਉਹਦੇ ਵਿੱਚੋਂ ਵੀ ਆਪਾਂ ਨਿਆਰ ਕਰਾਉਣ ਲਈ ਜਿਹੜੀ ਆ ਉਹ ਤਜ਼ਰੀ ਜਿਹੜੀ ਵੇਚੀ ਹੋਈ ਹੈ ਸਰਕਾਰ ਨੂੰ ਔਰ ਅੱਜ ਬੀਸੀ ਸਾਹਿਬ ਆਏ ਨੇ ਮੈਂ ਵੀ ਸਾਂ ਮੈਨੂੰ ਥੋੜਾ ਜਿਆਦਾ ਜਲਦੀ ਜਾਣਾ ਪੈ ਰਿਹਾ ਔਰ ਸਾਰੇ ਜਿੰਨਾ ਕਿਸਾਨਾਂ ਨੇ ਸਰਕਾਰ ਦਾ ਸਾਥ ਦਿੱਤਾ ਉਹਨਾਂ ਨੂੰ ਸਨਮਾਨ ਅਲਬਾਸ ਕੀ ਚੀਮਾ ਲਾਲੀ ਚੀਮੇ ਕਰਕੇ ਮੈਂ ਜਾਣਦੇ ਨੇ ਪਿੰਡ ਮੇਰਾ ਬਰਿਆਰ ਹੈ ਬਰਾਗ ਗੁਰਦਾਸਪੁਰ ਹੈ ਪਰ ਇਹ ਕਹਿਣਾ ਚਾਹੁੰਦਾ ਕਿ ਇਹ ਬੜਾ ਵੱਡਾ ਉਪਰਾਲਾ ਜੀ ਜਿਹੜੇ ਲੋਕ ਬਰਾੜੀ ਨਹੀਂ ਸਾੜਦੇ ਉਹਨਾਂ ਨੂੰ ਉਤਸ਼ਾਹ ਕਰਨ ਵਾਸਤੇ ਸਰਕਾਰ ਦਾ ਤੇ ਖੇਤੀਬਾੜੀ ਵਿਭਾਗ ਦਾ ਬੜਾ-ਬੜਾ ਪ੍ਰੋਗਰਾਮ ਹੈ ਜਿਹੜੇ ਨਹੀਂ ਸਾੜਦੇ ਉਹਨਾਂ ਦਾ ਸਮਾਨਤਿਕ ਜਿਹੜੇ ਸਾੜਦੇ ਉਹ ਵੀ ਵੇਖਣਗੇ ਕਿ ਜੇ ਇਹਨਾਂ ਦਾ ਇਨਾ ਮਾਨ ਸਤਕਾਰ ਹੁੰਦਾ ਲੋਕਾਂ ਤੇ ਅਸਰ ਤੇ ਪੈਂਦਾ ਹੀ ਜਾਂਦਾ ਜੀ ਇਹ ਸਮਝਾ ਕੀਤਾ ਜਾ ਰਿਹਾ ਹੈ ਕਿ ਅਸੀਂ ਜਿਹੜੀ ਇਹਨਾਂ ਪਰਾਲੀ ਨੂੰ ਅੱਗੇ ਲਾਉਂਦੇ ਅਸੀਂ ਵਾਤਾਵਰਣ ਨੂੰ ਸਾਫ਼ ਰੱਖਣਾ ਚਾਹੁੰਦੇ ਹਾਂ ਤੇ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਜਿਉਂ ਦੇ ਮੌਸਮ ਹੋ ਸੰਭਾਲੀਏ ਸਾਡੇ ਪਰਿਵਾਰ ਨੇ ਅਜੇ ਤੱਕ ਅੱਗ ਨਹੀਂ ਲਾਈ ਕਿੰਨੀ ਪੈਣੀ ਹੈ ਤੁਹਾਡੀ ਜਿਹੜੀ ਸਾਡਾ ਸਾਡੇ ਕੋਲ ਸਲੇ 22 ਏਕੜ ਪਾਲੀ ਹੈ ਜਿਹਦੇ ਵਿੱਚ 12 ਏਕੜ ਬਾਗ ਹੈ ਬਾਕੀ ਕਮਾਦ ਚ ਉਹਨਾਂ ਹਰ ਤਰ੍ਹਾਂ ਦੀ ਫਸਲیں ਚ ਲਾਉਂਦੇ ਆ ਅਸੀਂ ਇਸ ਇਸ ਪਾਸੇ ਨਹੀਂ ਜਾਂਦੇ ਵੀ ਅੱਗ ਲਾਈ ਜੈਨਿਕ ਸਵੇਰਾ ਟੀਵੀ ਦੇ ਲਈ ਬਟਾਲਾ ਤੋਂ ਨੀਰਜ ਲੂਥਰਾ ਦੀ ਰਿਪੋਰਟ